ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਿਊ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਬਹੁਤ ਲੰਬੇ ਸਮੇਂ ਤੋਂ ਮੇਰੇ ਬਲੌਗ ਹੈ ਜਿਹੜੇ ਉਹ ਰੈਗੂਲਰ ਨਹੀਂ ਆ ਰਹੇ। ਕਈ ਵਾਰ ਹਫਤੇ ਬਾਅਦ ਪਾਉਣੀ ਆ ਮੈਂ, ਕਈ ਵਾਰੀ 15 ਦਿਨਾਂ ਬਾਅਦ ਪਾਉਣੀ ਆ, ਪਰ ਅੱਜ ਤੋਂ ਜਿਹੜੇ ਬਲੌਗ ਹੈ ਆਪਣੇ ਕੰਟੀਨਿਊ ਆਉਣਗੇ। ਸ਼ਾਇਦ ਮੇਰੇ ਬਲੌਗ ਇੱਕ ਦਿਨ ਛੱਡ ਕੇ ਆਇਆ ਕਰਨਗੇ, ਕਿਉਂਕਿ ਡੇਲੀ ਪੋਸਟ ਕਰਨਾ ਬਲੌਗ ਬਹੁਤ ਔਖਾ ਹੋ ਜਾਂਦਾ ਹੈ, ਹਨਾ। ਬਲੌਗ ਸ਼ੂਟ ਕਰਨਾ, ਅਪਲੋਡ ਕਰਨਾ, ਐਡੀਟਿੰਗ ਕਰਨੀ, ਸੋ ਜ਼ਿੰਮੇਵਾਰੀਆਂ ਇੰਨੀਆਂ ਕੁ ਜ਼ਿਆਦਾ ਨੇਗੀਆਂ ਕਿ ਔਖਾ ਹੋ ਜਾਂਦਾ, ਹੋਰ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਨੇ। ਸੋ ਇੱਕ ਦਿਨ ਛੱਡ ਕੇ ਆਪਾਂ ਬਲੌਗ ਹੈ ਜਿਹੜਾ ਉਹ ਜ਼ਰੂਰ ਪਾਇਆ ਕਰਾਂਗੇ, ਠੀਕ ਹੈ। ਸੋ ਅੱਜ ਦਾ ਬਲੌਗ ਹੈਗਾ ਗਾ ਦੀਵਾਲੀ ਦੇ ਕੁਝ ਜਿਹੜੇ ਮੇਰੇ ਡਰੈਸਸ ਨੇਗੇ, ਉਹ ਤੁਹਾਨੂੰ ਮੈਂ ਦਿਖਾਉਣਾ ਚਾਹੂੰਗੀ, ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ ਕਿ ਕਿਹੜੇ-ਕਿਹੜੇ ਡਰੈਸ ਮੈਂ ਕਿਹੜੇ-ਕਿਹੜੇ ਤਿਉਹਾਰ ਤੇ ਪਾਉਂਗੀ ਤੇ ਕਿੱਦਾਂ ਦੇ ਆਪਾਂ ਉਹਨਾਂ ਨੂੰ ਬਣਾਵਾਂਗੇ। ਸਲਵਾਰ ਸੂਟ ਬਣਾਵਾਂਗੇ ਜਾਂ ਪਲਾਜ਼ੋ ਸੂਟ ਬਣਾਵਾਂਗੇ ਜਾਂ ਪਾਕਿਸਤਾਨੀ ਸਟਾਈਲ, ਹਨਾ, ਕਿਸ ਤਰ੍ਹਾਂ ਦੇ ਬਣਾਵਾਂਗੇ ਡਰੈਸਸ, ਤੇ ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਇੱਕ ਇੱਕ ਕਰਕੇ ਸੂਟ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਦੁਸਹਿਰੇ ਵਾਲਾ ਸੂਟ ਜਿਹੜਾ ਮੈਂ ਦੁਸਹਿਰੇ ਤੇ ਪਾਉਣਾ, ਠੀਕ ਹੈ। ਇਹ ਰਿਹਾ ਜੀ ਆਪਣਾ ਦੁਸਹਿਰੇ ਤੇ ਪਾਉਣ ਵਾਲਾ ਸੂਟ। ਹਲੇ ਇਹਨੂੰ ਰੈਡੀ ਕਰਨਾ ਹੈਗਾ। ਜਿਵੇਂ ਜਿਵੇਂ ਸੂਟਾਂ ਨੂੰ ਮੈਂ ਰੈਡੀ ਕਰੀ ਜਾਊਂਗੀ, ਨਾਲ ਨਾਲ ਉਸ ਤਰ੍ਹਾਂ ਮੈਂ ਬਲੌਗ ਅਪਲੋਡ ਕਰੀ ਜਾਊਂਗੀ। ਇਹ ਸੈਮੀ ਸਟਿਚ ਕੁੜਤਾ ਹੈਗਾ। ਥੋੜਾ ਜਿਹਾ ਇਹਦਾ ਘੇਰੇ ਦਾ ਵੀ ਇਸ਼ੂ ਹੈਗਾ, ਘੇਰਾ ਬਹੁਤ ਜ਼ਿਆਦਾ ਵੱਡਾ ਹੈਗਾ ਤੇ ਖੁੱਲਾ ਬਹੁਤ ਜ਼ਿਆਦਾ ਹੈ। ਬਾਕੀ ਇਹ ਸਲੀਵਲੈਸ ਹੈਗਾ, ਇਹਦੀਆਂ ਜਿਹੜੀਆਂ ਸਲੀਵਸ ਨੇ ਉਹ ਵਿੱਚ ਦਿੱਤੀਆਂ ਹੋਈਆਂ ਨੇਗੀਆਂ ਤੇ ਥੋੜ੍ਹੀਆਂ ਜਿਹੀਆਂ ਛੋਟੀਆਂ ਨੇਗੀਆਂ, ਮਤਲਬ ਕਿ ਇੰਨੀਆਂ ਕੁ ਸਲੀਵਸ ਨੇਗੀਆਂ। ਆਪਾਂ ਉਹਨਾਂ ਨੂੰ ਵੱਡੀਆਂ ਕਰਾਂਗੇ ਇੱਥੇ ਤੱਕ ਦੀਆਂ ਤੇ ਨਾਲ ਪਾਕਿਸਤਾਨੀ ਸਲੀਵਸ ਰੈਡੀ ਕਰਾਂਗੇ। ਸੋ ਵਿੱਚ ਆਪਾਂ ਜਿਹੜੀ ਬਾਟਮ ਦਾ ਕੱਪੜਾ ਲਿਆ ਅਲੱਗ ਤੋਂ, ਉਹ ਕੱਪੜਾ ਐਡ ਕਰਕੇ ਬਾਹਾਂ ਨੂੰ ਵੱਡੀਆਂ ਬਣਾ ਲਾਂਗੇ, ਥੋੜੀ ਬਹੁਤੀ ਲੈਸ ਅਟੈਚ ਕਰ ਦਾਂਗੇ ਵਿੱਚ, ਹਨਾ। ਤੇ ਇਹ ਵਾਲੀ ਜਿਹੜੀ ਡਰੈਸ ਆਪਣੀ ਦੁਸਹਿਰੇ ਲਈ ਰੈਡੀ ਹੋ ਜੂਗੀ। ਸਾਰੀਆਂ ਜਿਹੜੀਆਂ ਸਾਰੇ ਸੂਟ ਨੇ ਉਹ ਮੈਂ ਨਵੇਂ ਨਹੀਂ ਲਏ ਹੈਗੇ, ਕੁਛ ਕੁ ਮੇਰੇ ਕੋਲ ਪਏ ਸੀ, ਕੁਛ ਕੁ ਆਪਾਂ ਲੈ ਲਏ। ਸਿਰਫ ਮੇਨਲੀ ਤਾਂ ਇੱਕ ਸੂਟ ਲਿਆ ਮੈਂ ਦੀਵਾਲੀ ਵਾਸਤੇ ਤੇ ਬਾਕੀ ਮੇਰੇ ਕੋਲ ਪਏ ਸੀਗੇ, ਤੇ ਆਪਾਂ ਜਿਹੜੇ ਉਹਨਾਂ ਨੂੰ ਸੋਚ ਲਿਆ ਦਿਮਾਗ ਦੇ ਵਿੱਚ ਕਿ ਆਹ ਵਾਲਾ ਸੂਟ ਆਪਾਂ ਦੁਸਹਿਰੇ ਤੇ ਪਾਉਣਾ ਹੈ, ਦੀਵਾਲੀ ਤੇ ਪਾਉਣਾ ਹੈ, ਕਰਵਾ ਚੌਥ ਤੇ ਪਾਉਣਾ ਹੈ ਤੇ ਚੱਕਰੀ ਤੇ ਪਾਉਣਾ, ਠੀਕ ਹੈ। ਸੋ ਇਹ ਹੋ ਗਿਆ ਦੁਸਹਿਰੇ ਵਾਲਾ ਸੂਟ। ਇਹਦੇ ਨਾਲ ਦੁਪੱਟਾ ਜਿਹੜਾ ਉਹ ਮੈਂ ਕਾਟਨ ਦਾ ਹੀ ਰੈਡੀ ਕਰੂੰਗੀ। ਫੁੱਲ ਵੈਲ ਲੈ ਕੇ, ਜਿਵੇਂ ਆਪਣੀ ਲਾਈਨਿੰਗ ਦਾ ਕੱਪੜਾ ਹੁੰਦਾ ਹੈ ਨਾ, ਉਹ ਲੈ ਕੇ 100 ਰੁਪਏ ਦਾ ਕੱਪੜਾ ਆ ਜਾਊਗਾ 2.5 ਮੀਟਰ, ਤੇ ਉਸ ਦੇ ਵਿੱਚ ਸੋਹਣੇ ਸੋਹਣੀ ਲੈਸਾਂ ਐਡ ਕਰਕੇ ਨਾ ਉਹਨੂੰ ਡੈਕੋਰੇਟ ਕਰਕੇ ਬਹੁਤ ਸੋਹਣਾ ਦੁਪੱਟਾ ਰੈਡੀ ਕਰਾਂਗੇ। ਸ਼ਾਰਟ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ ਹੋ ਸਕਿਆ ਤਾਂ, ਨਹੀਂ ਫਿਰ ਆਪਾਂ ਜਿਹੜੀ ਨੈਕਸਟ ਵੀਡੀਓ ਲੌਂਗ ਵੀਡੀਓ ਪਾਵਾਂਗੇ ਉਹਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਉਂਗੀ ਕਿ ਕਿੱਦਾਂ ਰੈਡੀ ਕਰੇ ਨੇ ਸੂਟ, ਠੀਕ ਹੈ। ਇੱਕ ਇੱਕ ਕਰਕੇ ਆਪਾਂ ਦਿਖਾਉਂਦੇ ਰਵਾਂਗੇ। ਸੋ ਨੈਕਸਟ ਆ ਗਿਆ ਆਪਣਾ ਜਿਹੜਾ ਮੈਂ ਪਾਉਣਾ ਝੱਕਰੀ ਤੇ। ਝੱਕਰੀ ਤੇ ਆਪਾਂ ਇਹ ਵਾਲਾ ਸੂਟ ਪਾਵਾਂਗੇ। ਇਹ ਵਾਲਾ ਸੂਟ ਬਈ ਮੰਮੀ ਨੇ ਦਿੱਤਾ ਸੀ ਪਿੰਡ ਵਾਲੀ ਨੇ, ਜਦੋਂ ਮੈਂ ਰੱਖੜੀ ਬੰਨਣ ਗਈ ਸੀਗੀ, ਤੇ ਬਹੁਤ ਪਿਆਰਾ ਕਲਰ ਹੈ। ਇਹ ਵਾਲਾ ਕਲਰ ਮੇਰਾ ਫੇਵਰੇਟ ਹੈਗਾ, ਪਿਸਤਾ ਹੀ ਕਲਰ ਹੈ ਸ਼ਾਇਦ ਇਹ, ਤੇ ਥੋੜਾ ਡਾਰਕ ਜਿਹਾ। ਇਹਦੇ ਨਾਲ ਆਹ ਵਾਲਾ ਦੁਪੱਟਾ ਬਹੁਤ ਸੋਹਣਾ, ਵੱਡਾ ਵੱਡਾ ਪ੍ਰਿੰਟ ਹੈ ਦੁਪੱਟੇ ਦੇ ਉੱਤੇ, ਬਹੁਤ ਸੋਹਣਾ ਲੱਗਦਾ ਹੈਗਾ। ਠੀਕ ਹੈ, ਆਹ ਵਾਲੀ ਸ਼ਰਟ ਹੈਗੀ, ਸ਼ਰਟ ਤੇ ਐਦਾਂ ਦਾ ਵਰਕ ਕੀਤਾ ਹੋਇਆ ਹਲਕਾ ਜਿਹਾ, ਤੇ ਇਹਦੇ ਨਾਲ ਬਟਨ ਪਲੇਨ ਐਦਾਂ ਦੀ ਹੀ ਹੈ। ਠੀਕ ਹੈ, ਇਹ ਆਪਾਂ ਉਹ ਵਾਲਾ ਸੂਟ ਆਪਾਂ ਲੂਜ਼ ਫਿਟਡ ਬਣਾਵਾਂਗੇ ਜਿਹੜਾ ਦੁਸਹਿਰੇ ਤੇ ਪਾਉਣਾਗਾ, ਜ਼ਿਆਦਾ ਫਿੱਟ ਨਹੀਂ ਕਰਾਂਗੇ ਜਿਵੇਂ ਮੇਰੇ ਪਾਇਆ ਹੋਇਆ। ਪਤਾ ਨਹੀਂ ਕਿਉਂ ਇਦਾਂ ਦੇ ਸੂਟਾਂ 'ਚ ਮੇਰਾ ਸਾਹ ਘੁੱਟਦਾ ਗਾ, ਹੁਣ ਮੇਰੇ ਤੋਂ ਨਹੀਂ ਪੈਂਦੇ ਹੈਗੇਗੇ। ਸੋ ਉਹਨੂੰ ਵੀ ਆਪਾਂ ਲੂਜ਼ ਜਿਹਾ ਬਣਾਵਾਂਗੇ, ਇਹਨੂੰ ਵੀ ਥੋੜਾ ਖੁੱਲਾ ਜਿਹਾ ਰੱਖ ਕੇ, ਤੇ ਇਹਦੇ ਨਾਲ ਮੈਂ ਪਲਾਜ਼ੋ ਬਣਾਉਂਗੀ। ਪਲਾਜ਼ੋ ਦੇ ਉੱਤੇ ਲੈਸ ਵਗੈਰਾ ਦੀ ਆਪਾਂ ਕਾਰਾਗਰੀ ਕਰਾਂਗੇ ਆਪਦੀ, ਤੇ ਇਹਨੂੰ ਵੀ ਘੈਂਟ ਜਿਹਾ ਰੈਡੀ ਕਰਾਂਗੇ। ਆਪਣੀ ਕ੍ਰੀਏਟੀਵਿਟੀ ਦੇ ਨਾਲ ਆਪਾਂ ਇਹਨੂੰ ਹੋਰ ਵੀ ਸੋਹਣਾ ਬਣਾ ਲਾਂਗੇ। ਸੂਟ ਦੇਸੀ ਹੈ, ਪਰ ਇਹਨੂੰ ਆਪਾਂ ਸੋਹਣਾ ਬਣਾ ਲਾਂਗੇ ਲੈਸਸ ਵਗੈਰਾ ਨਾਲ, ਗਲੇ ਦਾ ਕੋਈ ਸੋਹਣਾ ਜਿਹਾ ਡਿਜ਼ਾਈਨ ਬਣਾਵਾਂਗੇ ਨੈਕ ਦਾ, ਹਨਾ। ਤੇ ਇਹ ਸੂਟ ਹੋ ਗਿਆ ਜੀ ਆਪਣਾ ਝੱਕਰੀ ਵਾਲਾ। ਨੈਕਸਟ ਆ ਗਿਆ ਜੀ ਮੇਨ ਜਿਹੜਾ ਆਪਾਂ ਸਪੈਸ਼ਲ ਦੀਵਾਲੀ ਵਾਸਤੇ ਬਾਏ ਕਰਿਆਗਾ, ਇਹ ਵਾਲਾ ਸੂਟ ਬਹੁਤ ਸੋਹਣਾ ਲੱਗ ਰਿਹਾ ਹੈਗਾ, ਹਨਾ। ਵੀਡੀਓ ਦੇ ਵਿੱਚ ਵੀ ਜਿਸ ਤਰ੍ਹਾਂ ਦੀ ਇਹਦੀ ਸ਼ਾਈਨਿੰਗ ਹੈ, ਉਸ ਤਰ੍ਹਾਂ ਦੀ ਹੀ ਆ ਰਹੀ ਹੈ ਵੀਡੀਓ ਦੇ ਵਿੱਚ। ਬਹੁਤ ਸੋਹਣਾ ਸੂਟ ਹੈਗਾ। ਇਹ ਸੂਟ ਮੇਰੇ ਹਸਬੰਡ ਦਾ ਵੀ ਫੇਵਰੇਟ ਹੈਗਾ, ਕਿਉਂਕਿ ਉਹਨਾਂ ਦੇ ਵੀ ਪਹਿਲੀਆਂ 'ਚ ਪਸੰਦ ਆ ਗਿਆ ਸੀ ਕਿ ਇਹ ਸੂਟ ਲੈ ਲੈ ਤੂੰ, ਬਹੁਤ ਸੋਹਣਾ ਲੱਗੂਗਾ ਪਾਇਆ ਹੋਇਆ। ਇਹਨੂੰ ਵੀ ਆਪਾਂ ਪਾਕਿਸਤਾਨੀ ਕੁੜਤਾ ਟਾਈਪ ਬਣਾਵਾਂਗੇ। ਇਹਦੇ ਨਾਲ ਸਲਵਾਰ ਹੈ ਜਿਹੜੀ ਉਹ ਬਰੀਕ ਛੋਟੇ ਪੌਂਚੇ ਵਾਲੀ ਤੇ ਖੁੱਲੇ ਪੌਂਚੇ ਵਾਲੀ ਬਣਾਵਾਂਗੇ, ਤੇ ਨਾਲ ਖੁੱਲਾ ਜਿਹਾ ਕੁੜਤਾ, ਖੁੱਲੀਆਂ ਖੁੱਲੀਆਂ ਸਲੀਵਸ ਬਣਾਵਾਂਗੇ, ਤੇ ਵੱਡਾ ਸਾਰਾ ਘੇਰਾ ਰੱਖਾਂਗੇ ਇਹਦਾ। ਤੇ ਲੁੱਕ ਹੈ ਜਿਹੜੀ ਉਹ ਤੁਹਾਨੂੰ ਜ਼ਰੂਰ ਦਿਖਾਉਂਗੀ ਮੈਂ ਜਦੋਂ ਰੈਡੀ ਹੋ ਗਿਆ ਸੂਟ। ਸਾਰੇ ਸੂਟਾਂ ਦੀ ਲੁੱਕ ਇੱਕ ਇੱਕ ਵਲੌਗ ਦੇ ਵਿੱਚ ਜ਼ਰੂਰ ਦਿਖਾਉਂਗੀ, ਠੀਕ ਹੈ। ਇਹਦੇ ਨਾਲ ਦੁਪੱਟਾ ਇਸ ਤਰ੍ਹਾਂ ਦਾ ਹੈਗਾ, ਥੋੜੀ ਥੋੜੀ ਐਮਬ੍ਰੋਇਡਰੀ ਕੀਤੀ ਹੋਈ ਹੈ, ਬੂਟੀਆਂ ਜਿਹੀਆਂ ਬਣੀਆਂ ਹੋਈਆਂ ਨੇਗੀਆਂ। ਤੇ ਜਿਹੜੀ ਆਹ ਵਾਲੀ ਲੇਸ ਹੈ ਮੈਨੂੰ ਬਹੁਤ ਸੋਹਣੀ ਲੱਗੀ। ਇਹ ਸਿਰਫ ਪੱਲਿਆਂ ਤੇ ਲੱਗੀ ਹੋਈ ਹੈ, ਤੇ ਜਿਹੜੀ ਸਾਈਡਾਂ ਤੇ ਆਹ ਵਾਲੀ ਲੈਸ ਲੱਗੀ ਹੋਈ ਹੈ, ਠੀਕ ਹੈ। ਤੇ ਇਹਦੇ ਇਧਰਲੀ ਸਾਈਡ ਵੀ ਜਿਹੜਾ ਘੇਰ ਤੇ ਬਹੁਤ ਸੋਹਣਾ ਜਿਹੜਾ ਆਹ ਲੱਗਿਆ ਹੋਇਆ ਪੈਚ ਜਿਹਾ। ਜੇ ਆਪਾਂ ਕੱਲੀ ਲੈਸ ਵੀ ਆਹ ਬਾਏ ਕਰਦੇ ਹਾਂ ਤਾਂ ਮੈਨੂੰ ਲੱਗਦਾ ਵੀ 150 ਰੁਪਏ ਮੀਟਰ ਦੇ ਰਹੇ ਨੇ ਬਾਜ਼ਾਰ ਦੇ ਵਿੱਚ। ਬਹੁਤ ਸੋਹਣੀ ਘੇਰੇ ਤੇ ਲੱਗੂਗੀ ਇਹ ਲਾਈ ਹੋਈ, ਲੱਗੀ ਹੋਈ ਹੈ, ਬਸ ਕੁਛ ਕਰਨ ਦੀ ਲੋੜ ਨਹੀਂ ਆਪਾਂ ਨੂੰ। ਤੇ ਪ੍ਰਿੰਟ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਵਿੱਚ ਬਹੁਤ ਸੋਹਣਾ ਪ੍ਰਿੰਟ ਹੈਗਾ। ਇਹ ਹੋ ਗਿਆ ਜੀ ਆਪਣਾ ਦੀਵਾਲੀ ਆਊਟਫਿਟ ਸੂਟ। ਤੇ ਹੁਣ ਰਹਿ ਗਿਆ ਆਪਣਾ ਕਰਵਾ ਚੌਥ ਵਾਲਾ ਵੀ ਦਿਖਾ ਰਹੀ ਹਾਂ ਤੁਹਾਨੂੰ। ਇਹ ਰਿਹਾ ਜੀ ਆਪਣਾ ਕਰਵਾ ਚੌਥ ਵਾਲਾ ਸੂਟ। ਇਹ ਮੈਂ ਸਾਈਡ ਤੇ ਰੱਖਿਆ ਹੋਇਆ ਸੀਗਾ ਤੇ ਕਿਉਂਕਿ ਮੈਂ ਆਪਣੇ ਹਸਬੈਂਡ ਨੂੰ ਇਹ ਸੂਟ ਦਾ ਮਤਲਬ ਕਿ ਇੱਕ ਤਰ੍ਹਾਂ ਦਾ ਸਰਪ੍ਰਾਈਜ਼ ਦਊਂਗੀ ਜਦੋਂ ਮੈਂ ਇਹ ਪਾਉਂਗੀ। ਉਹਨਾਂ ਨੂੰ ਨਹੀਂ ਪਤਾ ਹੈਗਾ ਮੈਂ ਕਿੱਦਾਂ ਦਾ ਸੂਟ ਪਾਉਣਾ ਹੈਗਾ ਕਰਵਾ ਚੌਥ ਤੇ। ਸੋ ਇਹਦਾ ਕਲਰ ਹੈ ਜਿਹੜਾ ਉਹ ਬਹੁਤ ਪਿਆਰਾ ਹੈਗਾ। ਸੋ ਖੀਨ ਖਾਬ ਕੱਪੜਾ ਇਹ, ਖੀਨ ਖਾਬ ਕਹਿੰਦੇ ਨੇ ਇਹਨੂੰ, ਬਰੋਕੇਡ ਵਾਂਗੂ ਹੀ ਹੁੰਦਾ ਇਹ, ਪਰ ਹੁਣ ਕੁਛ ਖੀਨ ਖਾਬ ਵਗੈਰਾ ਇਹਨੂੰ ਕਹਿਣ ਲੱਗ ਗਏ। ਤੇ ਇਹ ਬਈ ਦਿੱਤਾ 500 ਰੁਪਏ ਮੀਟਰ, 2 ਮੀਟਰ ਦੀ ਆਪਣੀ ਕਮੀਜ਼ ਬਣੀ ਹੈ 1000 ਰੁਪਏ ਦੀ, ਠੀਕ ਹੈ। ਪਰ ਸੋਹਣਾ ਬਹੁਤ ਜ਼ਿਆਦਾ, ਸੌਫਟ ਹੈ ਬਿਲਕੁਲ, ਐ ਨਹੀਂ ਹੈਗਾ ਬਰੋਕੇਡ ਵਾਂਗੂ ਕਰੜਾ ਜਿਹਾ ਨਹੀਂ ਹੈਗਾ ਗਾ। ਤੇ ਇਹਦੀ ਜਿਹੜੀ ਬਾਟਮ ਹੈ ਉਹ ਬਹੁਤ ਮੁਸ਼ਕਿਲ ਨਾਲ ਮਿਲੀ ਹੈ ਮੈਨੂੰ, ਬਹੁਤ ਬਾਜ਼ਾਰ ਘੁੰਮਿਆ ਬਈ, ਆਖਿਰ ਨੂੰ ਜਾ ਕੇ ਨਾ ਇੱਕ ਦੁਕਾਨ ਤੇ ਮਿਲੀ। ਫਿਰ ਮੈਂ ਦੋ ਸਲਵਾਰਾਂ ਦੀ ਕੱਪੜਾ ਸੀ ਜਿਹੜਾ ਉਹਨਾਂ ਤੋਂ ਲੈ ਲਿਆ ਸੀਗਾ, ਇੱਕ ਉਹ ਪੀਕੌਕ ਜਿਹੜਾ ਮੈਂ ਦੁਸਹਿਰੇ ਤੇ ਪਾਉਣਾ ਉਹਦੇ ਨਾਲ ਦਾ, ਤੇ ਇੱਕ ਇਹ ਵਾਲਾ। ਤੇ ਕਲਰ ਵੀਡੀਓ ਦੇ ਵਿੱਚ ਐਂ ਲੱਗ ਰਿਹਾ ਕਿ ਮੈਚ ਨਹੀਂ ਹੋ ਰਿਹਾ, ਪਰ ਬਿਲਕੁਲ ਮੈਚ ਹੋ ਰਿਹਾ ਕਲਰ। ਸਲਵਾਰ ਦਾ ਪਹਿਲਾਂ ਉਹ ਮੈਨੂੰ ਕਹਿ ਰਹੇ ਸੀ ਜਿਨ੍ਹਾਂ ਤੋਂ ਮੈਂ ਸ਼ਰਟ ਦਾ ਪੀਸ ਲਿਆ ਸੀ, ਉਹ ਕਹਿੰਦੇ ਵੀ ਕੁੜਤੀ ਤੁਹਾਨੂੰ ਸਲਵਾਰ ਦਾ ਕੱਪੜਾ ਲੈ ਕੇ ਨਾ ਡਾਈ ਕਰਵਾਉਣਾ ਪਊਗਾ। ਮੈਂ ਕਿਹਾ ਬਈ ਇੰਨੇ ਚੱਕਰਾਂ ਦੇ ਵਿੱਚ ਆਪਾਂ ਨਹੀਂ ਪੈਂਦੇ ਹੈਗੇਗੇ। ਸੋ ਮੈਂ ਕੋਸ਼ਿਸ਼ ਕੀਤੀ ਕਿ ਮੈਨੂੰ ਸਲਵਾਰ ਮਿਲ ਜੇ, ਕੱਪੜਾ ਸਲਵਾਰ ਦਾ, ਤਾਂ ਆਪਾਂ ਨੂੰ ਇਹ ਕੱਪੜਾ ਮਿਲ ਗਿਆ। ਮਿਲਿਆ ਇਹ 100 ਰੁਪਏ ਮੀਟਰ ਹੈ। ਸੋ 2 ਮੀਟਰ ਦੀ ਕਮੀਜ਼ ਮੇਰੀ ਈਜ਼ੀਲੀ ਬਣ ਜਾਂਦੀ ਹੈ, ਸਲਵਾਰ ਸੌਰੀ, ਤਾਂ ਇਹ 200 ਦੀ ਸਲਵਾਰ ਹੈ ਜਿਹੜੀ ਆਪਣੀ ਰੈਡੀ ਹੋ ਜੂਗੀ, ਠੀਕ ਹੈ। ਥੋੜੀ ਬਹੁਤੀ ਆਪਾਂ ਲੈਸ ਨਾਲ ਇਹਨੂੰ ਡੈਕੋਰੇਟ ਕਰ ਲਾਂਗੇ, ਸੋਹਣੀ ਜਿਹੀ ਬਣਾ ਲਾਂਗੇ। ਸੋ ਇਹ ਸੀਗੇ ਮੇਰੇ ਸੂਟ ਜਿਹੜੇ ਆਪਾਂ ਦੀਵਾਲੀ, ਦੁਸਹਿਰਾ, ਕਰਵਾ ਚੌਥ, ਚੱਕਰੀ, ਇਹ ਮੇਨ ਤਿਉਹਾਰਾਂ ਤੇ ਪਾਉਣੇ ਨੇਗੇ। ਤੁਸੀਂ ਕਿੱਦਾਂ ਦੇ ਸੂਟ ਬਣਵਾ ਰਹੇ ਹੋਗੇ ਜਾਂ ਬਣਾਉਂਗੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ ਜੇਕਰ ਮੇਰੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਇੰਟਰਸਟਿੰਗ ਲੱਗੀ ਤਾਂ। ਹੁਣ ਮਿਲਾਂਗੇ ਨੈਕਸਟ ਬਲੌਗ 'ਚ ਇੰਟਰਸਟਿੰਗ ਜਿਹਾ ਬਲੌਗ ਲੈ ਕੇ, ਸੂਟਾਂ ਡਰੈਸਸ ਦੇ ਰਿਲੇਟਡ। ਸੋਹਣੇ ਸੋਹਣੇ ਸੂਟ ਹੈ ਜਦੋਂ ਰੈਡੀ ਕਰ ਲਏ ਨਾ ਆਪਾਂ ਤੁਹਾਡੇ ਨਾਲ, ਤਾਂ ਫਿਰ ਆਪਾਂ ਵੀਅਰ ਕਰਕੇ ਸਾਰਾ ਸੂਟ ਫਿਰ ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਅੱਜ ਲਈ ਇੰਨਾ ਹੀ, ਮਿਲਦੇ ਆ ਨੈਕਸਟ ਬਲੌਗ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ।